ਇਹ ਵੀਡੀਓ ਦੇਖਿਓ ਪਹਿਲਾਂ।
ਪੰਜਾਬੀਓ, ਇਹ ਦੋ ਨਕਲੀ ਸਰਦਾਰ ਸ਼ਹੀਦੀ ਦਿਹਾੜੇ ਦੇ ਦਿਨਾਂ ਦਾ ਬਹੁਤ ਚੰਗੀ ਤਰ੍ਹਾਂ ਫਾਇਦਾ ਚੱਕ ਰਹੇ ਹੈ। ਦਿੱਲੀ ਦੀ ਸੜਕਾਂ ਤੇ ਘੁੰਮ ਰਹੇ ਇਹ ਦੋ ਬੰਦੇ ਰਾਹ ਜਾਂਦੇ ਲੋਕਾਂ ਤੋਂ ਲੰਗਰ ਦੇ ਨਾਮ ਤੇ ਕਿਸੇ ਤੋਂ 200 ਤੇ ਕਿਸੇ ਤੋਂ 500 ਲੈ ਰਹੇ ਹੈ।
ਇਹ 200 ਰੁਪਏ ਮੰਗਦੇ ਆ, 100 ਰੁਪਏ ਮੰਗਦੇ ਆ, 500 ਰੁਪਏ ਮੰਗਦੇ ਆ ਲੰਗਰ ਦੇ ਨਾਂ ਤੇ। ਕਿਹੜਾ ਲੰਗਰ?
ਕਹਿੰਦੇ ਵੀ ਸਿੱਖੀ ਰੱਖਣੀ ਹਰ ਬੰਦੇ ਦੇ ਵੱਸ ਦੀ ਗੱਲ ਨਹੀਂ। ਤੁਸੀਂ ਜਾਣਦੇ ਹੋ, ਤੁਹਾਨੂੰ ਬਹੁਤਾ ਪਤਾ ਹੈ ਕਿ punjab ਦੇ ਵਿੱਚ ਐਸੇ ਬਹੁਤ ਲੋਕ ਨੇ ਜਿਨ੍ਹਾਂ ਨੇ ਪੱਗਾਂ 'ਚ ਸਿਰ ਫਸਾਏ ਹੋਏ ਨੇ। ਇਹ ਜਿਹੜੀ ਵੀਡੀਓ 'ਚ ਤੁਸੀਂ ਵੇਖੇ ਆ ਨਾ ਦੋ ਤਿੰਨ ਜਿਹੜੇ ਸਰਦਾਰ ਮੁੰਡੇ, ਇਹ ਦਿੱਲੀ ਵਾਲੀ ਸਾਈਡ ਤੇ ਨੇ ਤੇ ਲੋਕਾਂ ਤੋਂ ਲੰਗਰ ਦੇ ਨਾਮ ਤੇ ਪੈਸੇ ਮੰਗਦੇ ਫਿਰਦੇ ਆ। ਕਿਸੇ ਦੀ 200 ਦੀ ਪਰਚੀ ਕੱਟਤੀ, ਕਿਸੇ ਦੀ 300 ਦੀ, ਤੇ ਕਰਦੇ ਵੀ ਧੱਕਾ ਹਰੇਕ ਬੰਦੇ ਨਾਲ। ਆਉਂਦੇ ਜਾਂਦਿਆਂ ਨੂੰ ਧੱਕੇ ਨਾਲ ਰੋਕਦੇ ਨੇ ਵੀ ਸਾਡਾ ਫਲਾਣੀ ਥਾਂ ਤੇ ਲੰਗਰ ਚੱਲ ਰਿਹਾ ਤੇ ਸਾਨੂੰ ਪਰਚੀ ਕਟਾਓ, ਘੱਟੋ ਘੱਟ 200 ਦੀ, ਘੱਟੋ ਘੱਟ 300 ਦੀ। ਦੱਸੋ, ਇਹ ਆਹ ਦਿਨ ਆ ਗਏ ਨੇ ਕਿ ਸਾਡੇ ਸਿੱਖ ਧਰਮ ਦੇ ਵਿੱਚ ਇਹ ਚੀਜ਼ਾਂ ਹੈਗੀਆਂ ਨੇ ਕਿ ਅਸੀਂ ਕਿਸੇ ਦੀ ਧੱਕੇ ਨਾਲ ਜਾ ਕੇ ਪਰਚੀ ਕੱਟੀਏ ਵੀ ਅਸੀਂ ਲੰਗਰ ਲਾਉਣੇ ਆ, ਇਸ ਕਰਕੇ ਸਾਨੂੰ ਪਰਚੀਆਂ ਕਟਾਓ। ਇਹ ਬੰਦੇ ਧਿਆਨ ਨਾਲ ਦੇਖ ਲਓ ਦੋਵੇਂ, ਆ ਦੋ ਜਾਂ ਤਿੰਨ ਜਣੇ, ਜਿੱਥੇ ਮਿਲਣ ਛਿੱਤਰ ਪਰੇਡ ਕਰਿਓ ਰੱਜ ਕੇ।